ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ। ਆਪਣਾ ਪਿਆਰ ਐਂਡ ਆਪਣੀ ਸਪੋਰਟ ਦੇ ਲਈ ਬਹੁਤ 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 thank you so ਮੱਚ। ਔਰ ਅੱਜ ਦਾ ਤੁਸੀਂ Cricket ਨੂੰ ਲੈ ਕੇ ਦੇਖਿਆ ਹੀ ਹੋਏਗਾ ਕਿ ਸਾਡੇ ਇੰਡੀਅਨ ਦੇ ਵਿੱਚ ਜਿਹੜੇ Virat Kohli ਨੇ, ਉਹਨਾਂ ਨੇ ਸੌ ਟੂ ਸੌ ਬਾਲ ਲੈ ਕੇ, ਬੈਟਿੰਗਸ ਲੈ ਕੇ ਉਹਦੀ ਜਿੱਤ ਪ੍ਰਾਪਤ ਕੀਤੀ। ਔਰ ਸਭ ਨਾਲ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਬੰਗਲਾਦੇਸ਼ ਵਿਚਾਰੇ ਕੀ ਕਰ ਸਕਦੇ ਆ, ਹਨਾ, ਉਹ ਹਾਰ ਚੁੱਕੇ ਹੋਏ ਨੇ। ਉਸ ਤੋਂ ਬਾਅਦ Pakistan ਜੀ ਆਏ ਤੇ ਇਹਨਾਂ ਨੇ ਤੇ ਕਿਹਾ ਸੀ ਕਿ ਚਲੋ ਜੀ, ਅਸੀਂ ਮਤਲਬ ਸਿੱਕਾ ਟਾਸ ਖੇਲਦੇ ਆ, ਜਿਹੜਾ ਪਹਿਲਾਂ ਮਤਲਬ ਆਏਗਾ, ਚਾਹੇ ਤੁਸੀਂ ਉਹਨੂੰ ਲੈਫਟ ਲਾ ਲਓ ਚਾਹੇ ਰਾਈਟ ਲਗਾ ਲਓ, ਉਹ ਸਾਡੀ ਮਤਲਬ ਬਾਲ ਜਾਂ ਬੈਟਿੰਗ ਹੋਏਗੀ। ਤੇ ਬਟ ਦੇਖੋ ਜੀ, ਪਹਿਲਾਂ ਖੇਲ ਕੇ ਵੀ ਜਿੱਤ ਪ੍ਰਾਪਤ ਨਹੀਂ ਹੋ ਪਾਈ ਤੇ ਫਿਰ ਵੀ ਹਾਰ ਗਏ। ਤੇ ਬਾਕੀ ਸਾਡੇ ਜਿਹੜੇ ਕੁਲਦੀਪ ਐਂਡ Virat Kohli ਨੇ, ਉਹ ਐਂਡ ਤੱਕ ਬਰਾਬਰ ਗੇਮਸ ਦੇ ਨਾਲ ਚੱਲਦੇ ਰਹੇ। ਬਹੁਤ ਵਧੀਆ ਉਹਨਾਂ ਨੇ ਕੀਤਾ, ਬਹੁਤ ਵਧੀਆ ਲੱਗਾ। ਤੇ ਵੈਸੇ ਦੇਖਿਆ ਜਾਵੇ, ਮੇਰੀ ਤਾਂ ਬਹੁਤ ਘਰ ਦੀ ਲਾਈਟ ਵੀ ਜਾ ਰਹੀ ਸੀ, ਮਿੰਟ ਬਾਅਦ ਲਾਈਟ ਚਲੀ ਜਾਂਦੀ ਸੀ, ਮਿੰਟ ਬਾਅਦ ਆਉਂਦੀ ਸੀ। ਤੇ ਪਰ ਜਿੰਨਾ ਵੀ ਮੇਰਾ ਆਪਣੇ ਆਪ ਨਾਲ ਮੋਬਾਈਲ ਦੇ ਵਿੱਚ ਮੈਂ ਦੇਖਦੀ ਰਹੀ ਉਹਨਾਂ ਨੂੰ ਲਾਈਵ ਸਾਰਾ, ਤੇ ਇਸ ਲਈ ਸਾਰੀ ਆਪਣੀ ਦਿਮਾਗ ਦੇ ਵਿੱਚ ਇਹੀ ਚੀਜ਼ ਰੱਖੀ ਕਿ ਚਲੋ ਜੇ ਮੇਰੀ ਸਪੋਰਟਸ India ਨੂੰ ਜਾਂਦੀ ਹੈ ਤੇ India ਹੀ ਮੇਰਾ ਪ੍ਰੋਫੈਸ਼ਨਲ ਰਹੇਗਾ, ਜਿਹਨੂੰ ਕਹਿੰਦੇ ਨੇ ਜਿੱਤਣਾ। ਤੇ ਬਾਅਦ ਵਿੱਚ ਦੇਖੋ ਜੀ, Virat Kohli ਨੇ ਤਾਂ ਤੁਸੀਂ ਤੇ ਦੇਖਿਆ ਹੀ ਹੋਵੇਗਾ ਸਾਰਿਆਂ ਨੇ ਸੌ ਟੂ ਸੌ ਕਿਵੇਂ ਉਹਨਾਂ ਨੇ ਅੱਛੇ ਮਾਰਕਸ ਲਿੱਤੇ। ਦੇਖਿਆ ਜਾਵੇ ਤਾਂ ਮੈਂ <clears throat> ਤੁਹਾਨੂੰ ਅੱਗੇ ਵੀ ਦੱਸ ਦਿੱਤਾ ਹੋਇਆ ਕਿ ਬਹੁਤ ਸਾਰੀਆਂ ਹਜੇ ਟੀਮਸ ਬਾਕੀ ਨੇ ਖੇਡਣ ਵਾਲੀਆਂ, ਜਿਹੜਾ ਦੁਬਈ ਦੇ ਵਿੱਚ ਚੱਲ ਰਿਹਾ ਹੈ। ਅੱਜ ਤੁਸੀਂ ਮੇਰਾ ਸਟੇਟਸ ਵੀ ਦੇਖਿਆ ਹੋਵੇਗਾ, ਮੈਂ ਬੈਕ Pakistan ਐਂਡ India ਦਾ ਆਪਣਾ ਲਗਾਇਆ ਹੋਇਆ ਸੀ ਔਰ ਅੱਗੇ ਆਪਣਾ ਪਿਕਚਰ ਚੜਾਇਆ ਹੋਇਆ ਸੀ। ਤੇ ਦੇਖੋ ਜੀ, ਕਹਿੰਦੇ ਨੇ ਸੱਚੇ ਦਿਲੋਂ ਸੱਚੇ ਮਨੋਂ ਨਾਲ ਜਿਹੜੀਆਂ ਚੀਜ਼ਾਂ ਲਗਾਈਆਂ ਦਿੱਤੀਆਂ ਜਾਣ ਜਾਂ ਕੀਤੀਆਂ ਜਾਣ ਜਾਂ ਪ੍ਰਮਾਤਮਾ ਦੇ ਅੱਗੇ ਹਾਜ਼ਰ ਹੋ ਜਾਣ, ਉਹ ਪ੍ਰਮਾਤਮਾ ਹਮੇਸ਼ਾ ਉਸ ਚੀਜ਼ ਨੂੰ ਸਪੋਰਟ ਵਿੱਚ ਰੱਖਦਾ ਹੈ, ਵਧੀਆ ਜਿੱਤ ਵਿੱਚ ਰੱਖਦਾ ਹੈ। ਤੇ ਬਾਕੀ ਬਹੁਤ ਸਾਰੀਆਂ ਹਜੇ ਟੀਮਾਂ ਬਾਕੀ ਨੇ ਸਾਡੇ ਕੋਲ ਖੇਲਣ ਵਾਲੀਆਂ। ਤੇ ਮੈਕਸਿਮਮ ਦੇਖਿਆ ਜਾਵੇ ਤਾਂ ਹਜੇ ਸਾਡਾ ਇੰਗਲੈਂਡ ਰਹਿੰਦਾ ਹੈ, ਫਿਰ ਸਾਡਾ ਆਸਟ੍ਰੇਲੀਆ ਰਹਿੰਦਾ ਹੈ ਔਰ ਫਿਰ ਸਾਡਾ ਸਾਊਥ ਅਫਰੀਕਾ। ਤੁਹਾਨੂੰ ਤਾਂ ਪਤਾ ਹੀ ਹੋਏਗਾ ਸਾਰਿਆਂ ਨੂੰ ਕਿ ਲਾਸਟ ਤੱਕ ਉਹ ਚੈਂਪੀਅਨ ਕੱਪ ਦੇ ਨਾਲ ਜੁੜੇ ਰਹੇ, ਤੇ ਬਟ ਫਿਰ ਵੀ ਇਹ ਲਾਸਟ ਤੇ ਆਣ ਕੇ Virat Kohli ਨੇ, ਜਿਹੜੇ ਮਤਲਬ ਸਾਡੇ ਇੰਡੀਅਨ ਦੇ ਹੈਗੇ ਨੇ ਭਾਰਤੀ, ਉਹਨਾਂ ਨੇ ਕੱਪ ਦੀ ਜਿੱਤ ਦੀ ਪ੍ਰਾਪਤੀ ਕੀਤੀ। ਪਰ ਉਹ ਟੱਕਰ ਦੇਣ ਵਾਲੀ ਜਿਹੜੀ ਮੈਂ ਤੁਹਾਨੂੰ ਦੱਸਿਆ ਸਾਊਥ ਅਫਰੀਕਾ ਵਾਲੇ ਲੋਕ, ਇੰਗਲੈਂਡ ਵਾਲੇ, ਦੁਬਈ ਵਾਲੇ, ਉਹ ਸੌਰੀ, ਇਸ ਦੁਬਈ ਦੇ ਵਿੱਚ ਚਲੋ ਚੱਲ ਰਿਹਾ, ਆਸਟ੍ਰੇਲੀਆ ਵਾਲੇ, ਹੈ ਨਾ। ਤੇ ਇਹ ਤਿੰਨ ਤੋਂ ਚਾਰ ਟੀਮਸ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਮਤਲਬ India ਨੂੰ ਟੱਕਰ ਦੇਣ ਵਾਲੀਆਂ, ਬਰਾਬਰ ਮੁਕਾਬਲਾ ਕਰਨ ਵਾਲਾ ਹੈ। ਲਾਸਟ ਵਿੱਚ ਮਜ਼ਾ ਤੇ ਉਦੋਂ ਆਏਗਾ ਜਦੋਂ ਲਾਸਟ ਚਾਰ ਟੀਮਾਂ ਮਤਲਬ ਪੂਰੀ ਅਟਰੈਕਟ ਹੋਣਗੀਆਂ ਔਰ ਵਧੀਆ ਰਹੇਗਾ ਕਿ ਕਿਸ ਤਰ੍ਹਾਂ ਦੀ ਸਪੋਰਟ ਰਹਿੰਦੀ ਹੈ, ਕਿਸ ਤਰ੍ਹਾਂ ਦੀ ਮਤਲਬ ਜਿੱਤ ਹੋਏਗੀ। ਬਾਕੀ ਤੁਹਾਨੂੰ ਤੇ ਮੈਂ ਦੱਸ ਦਵਾਂ ਕਿ ਮੈਂ ਹੁਣੇ ਥੋੜੇ ਦੇਰ ਪਹਿਲਾਂ ਹੀ ਸਕਾਈ ਸ਼ਾਟਸ ਇੱਕ ਮੇਰਾ ਦੀਵਾਲੀ ਦਾ ਪਿਆ ਹੋਇਆ ਸੀ, ਤੇ ਕਿਉਂਕਿ ਤੁਹਾਨੂੰ ਤੇ ਪਤਾ ਹੀ ਆ ਅੱਜ ਦੇ ਟਾਈਮ ਦੇ ਵਿੱਚ ਤਿਉਹਾਰਾਂ ਦੇ ਟਾਈਮ ਤੇ ਚੀਜ਼ਾਂ ਚੱਲਣ ਵਾਲੀਆਂ, ਬਾਅਦ ਵਿੱਚ ਕੋਈ ਇੰਜੋਇਮੈਂਟ ਨਹੀਂ ਰਹਿੰਦਾ, ਹਰ ਇੱਕ ਚੀਜ਼ ਦਾ ਸਿਰਫ ਟਾਈਮ ਦੇ ਟਾਈਮ ਦਾ ਸਿਸਟਮ ਹੈ।
ਹਲਕਾ ਜਿਹਾ ਸ਼ੋ ਆਪਣਾ ਸਕਾਈ ਸ਼ਾਟਸ ਲਗਾ ਕੇ ਆਈ ਹਾਂ ਔਰ ਮੈਂ ਸੋਚਿਆ ਸੀ ਕਿ ਤੁਹਾਨੂੰ ਵੀ ਲਾਈਵ ਦਿਖਾਉਂਦੀ ਹਾਂ, ਪਰ ਮੈਂ ਮਾਫੀ ਚਾਹੁੰਦੀ, ਲਾਈਵ ਤੁਹਾਨੂੰ ਤਦ ਨਹੀਂ ਦਿਖਾ ਪਾਈ ਕਿਉਂਕਿ ਹਜੇ ਸਾਡੀ India ਬਾਕੀ ਹੈ, ਬਹੁਤ ਸਾਰੇ ਮੈਚ ਬਾਕੀ ਨੇ ਔਰ ਬਹੁਤ ਸਾਰੀ ਜਿੱਤ ਹਜੇ ਪ੍ਰਾਪਤ ਬਾਕੀ ਹੈ। ਜਦੋਂ ਵਰਲਡ ਕੱਪ ਮਤਲਬ ਬਹੁਤ ਸਾਰੀ ਟਰੋਫੀ ਵੱਡਾ ਸਾਰਾ ਲੈ ਕੇ India ਸਾਡੇ ਲਈ ਆਏਗਾ, ਹਾਜ਼ਰ ਹੋਏਗਾ, ਫਿਰ ਮੈਂ ਤੁਹਾਡੇ ਨਾਲ ਲਾਈਵ ਹੋ ਕੇ ਔਰ ਪਟਾਕੇ ਵਗੈਰਾ ਜਿਹਨੂੰ ਕਹਿੰਦੇ ਨੇ ਆਤਿਸ਼ਬਾਜ਼ੀ ਚਲਾਣਾ, ਉਹ ਵੀ ਚਲਾਵਾਂਗੀ। ਔਰ ਕੇਕ ਕਟਿੰਗ ਜਿਹੜੀ ਬਹੁਤ ਜ਼ਰੂਰੀ ਹੈ, ਕੇਕ ਕਟਿੰਗ ਕਰਨਾ, ਕਿਉਂਕਿ ਮੈਨੂੰ ਵਧੀਆ ਲੱਗਾ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ, ਮੇਰੀ ਪੰਜਾਬ ਦੀ ਮਿੱਟੀ ਮੇਰੀ ਮਾਂ ਵਤਨਾਂ ਦੀ ਹੈ ਤੇ ਮੈਂ ਇਸ ਵਤਨਾਂ ਨੂੰ ਬਹੁਤ ਪਿਆਰ ਕਰਦੀ ਹਾਂ। ਮੇਰੇ ਆਪਣੇ India ਤੋਂ ਉੱਪਰ ਮੇਰੇ ਲਈ ਕੁਝ ਵੀ ਨਹੀਂ ਹੈਗਾ, ਕਿਉਂਕਿ ਮੇਰਾ ਜਿੱਥੇ ਜਨਮ, ਪਾਲਣ ਪੋਸ਼ਣ, ਅੱਛੀ ਪਰਵਰਿਸ਼ ਜਿਸ ਤਰ੍ਹਾਂ ਵੀ ਹੈ ਤੁਸੀਂ ਲਗਾ ਲਓ, ਤੇ ਉਹ ਮੇਰੀ ਮਿੱਟੀ ਪੰਜਾਬ ਦੀ ਹੈ ਤੇ ਮੈਨੂੰ ਵਧੀਆ ਲੱਗਾ। ਅੱਜ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ Virat Kohli ਜੀ ਨੇ ਕਿਸ ਤਰ੍ਹਾਂ ਖੇਲਿਆ ਜਾਂ ਬੈਟਿੰਗ ਸਿਸਟਮ ਕਿੱਦਾਂ ਚੱਲਦਾ ਰਿਹਾ ਜਾਂ ਕਿਸ ਤਰ੍ਹਾਂ ਰਨ ਪ੍ਰਾਪਤ ਹੋਏ ਜਾਂ ਮਤਲਬ ਬੰਗਲਾਦੇਸ਼ ਜਾਂ Pakistan ਨੂੰ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਆਪਸ ਵਿੱਚ ਟੱਕਰ ਦਿੱਤੀ, ਉਹ ਸਾਰਾ ਤੁਹਾਨੂੰ ਵਾਇਲੇਸ਼ਨਸ ਕਲੀਅਰ ਪਤਾ ਲੱਗ ਗਿਆ ਹੋਏਗਾ। ਹਾਂਜੀ, ਇੱਕ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਨਾ ਇੱਕ ਚੈਨਲ ਨਿਊਜ਼ ਦਾ ਖੋਲ ਕੇ ਬੈਠ ਜਾਓ ਤੇ ਤੁਹਾਡਾ ਚੈਨਲ ਜਿਹੜਾ ਨਿਊਜ਼ ਦਾ ਹੋਣਾ ਚਾਹੀਦਾ। ਤੇ ਮੈਂ ਮਾਫੀ ਚਾਹੁੰਦੀ ਹਾਂ ਜੇ ਤੁਹਾਨੂੰ ਮੇਰਾ ਸਪੀਚ ਵਿੱਚ ਕੋਈ ਬੋਲਣ ਦਾ ਸ਼ਬਦ ਗਲਤ ਲੱਗ ਜਾਂਦਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਲੱਗ ਜਾਂਦਾ ਹੋਵੇ। ਸੋ ਗ੍ਰੇਟ, ਤੁਸੀਂ ਬਹੁਤ ਵਧੀਆ ਹੋ ਤੇ ਬਹੁਤ ਵਧੀਆ ਮੈਨੂੰ ਇਸ ਬਾਰੇ ਵੀ ਚੈਨਲ ਬਾਰੇ ਸੁਝਾਅ ਦਿੱਤਾ। ਤੇ ਜੇ ਤੁਹਾਡੇ ਵਰਗਿਆਂ ਦੀ ਸਾਰਿਆਂ ਦੀ ਸਪੋਰਟਸ ਰਹੇਗੀ ਤੇ ਇੱਕ ਦਿਨ ਸ਼ਾਇਦ ਮੇਰਾ ਆਪਣਾ ਖੁਦ ਦਾ ਚੈਨਲ ਵੀ ਖੁੱਲ ਜਾਵੇ। ਤੇ ਅੱਗੇ ਮੇਰੀ ਜਿਹੜੀ ਮਿਹਨਤ ਜਿੱਤ ਹੈ ਉਹ ਤਾਂ ਮੈਂ ਚਲੋ ਕਰ ਹੀ ਰਹੀ ਹਾਂ। ਸਤੰਬਰ ਤੋਂ ਸਟਾਰਟਸ ਹੋਇਆ ਸੀ ਮੇਰਾ ਤੇ ਅੱਜ ਦੇਖੋ ਇੰਨੇ ਟਾਈਮ ਤੱਕ ਮੈਂ ਪਲੱਸ ਤੋਂ ਪਲੱਸ ਹੋਈ ਹਾਂ। ਇਹ ਤੁਹਾਡੀ ਸਪੋਰਟ ਹੋਈ ਹੈ ਤੇ ਤਦੇ ਮੈਂ ਅੱਜ ਤੱਕ ਇੱਥੋਂ ਤੱਕ ਪਹੁੰਚੀ ਹਾਂ। ਤੇ ਬਾਕੀ ਬੜਾ ਹੀ ਵਧੀਆ ਲੱਗਦਾ ਹੈ, ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਤੁਸੀਂ ਆਪਣੇ ਹਲਕੇ ਹਲਕੇ ਮੈਸੇਜ ਦਿੰਦੇ ਹੋ ਜਾਂ ਆਪਣਾ Like ਸ਼ੇਅਰਸ ਕਰਦੇ ਹੋ ਤੇ ਬਹੁਤ ਵਧੀਆ ਲੱਗਦਾ ਹੈ। ਬਾਕੀ ਮੈਂ ਮਾਫੀ ਚਾਹੁੰਦੀ ਹਾਂ, ਕੱਲ੍ਹ ਦੀ ਮੇਰੀ ਇੱਕ ਰੀਲ ਨਹੀਂ ਬਣ ਪਾਈ, ਉਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਰੈਗੂਲਰ ਦੇ ਵਿੱਚ ਜਿਹੜੇ ਸਾਡੇ ਰੂਟੀਨ 'ਚ ਚੱਲਣ ਵਾਲੇ ਕੰਮ, ਉਹਦੇ ਕਾਰਨ ਮੇਰਾ ਆਪਸ 'ਚ ਜਿੱਦਾਂ ਮਤਲਬ ਵੀਡੀਓ ਬਣਾਉਣ ਦਾ ਕੋਈ ਵੀ ਸੁਝਾਅ ਨਹੀਂ ਆਇਆ। ਤੇ ਬਾਕੀ ਮੈਂ ਜਿਹੜੀ ਤੁਹਾਨੂੰ Virat Kohli ਦੇ ਬਾਰੇ ਦੱਸੀ ਸੀ, ਉਹ ਪਰਸੋਂ ਦੀ ਮੈਂ ਟਾਸ ਦੱਸਿਆ ਸੀ ਤੁਹਾਨੂੰ ਕਿ ਜਿਹੜਾ ਮਤਲਬ ਸਟਾਰਟਸ ਹੋਣ ਲੱਗਾ ਹੈ ਆਪਣਾ ਦੁਬਈ ਦੇ ਵਿੱਚ ਉਹਨਾਂ ਦਾ, ਤੇ ਕੱਲ੍ਹ ਦਾ ਮਿਸਟੇਕਸ ਹੋ ਗਿਆ ਵੀਡੀਓ ਨੂੰ ਲੈ ਕੇ ਜਾਂ ਮਤਲਬ ਬੋਲ ਚਾਲ ਨੂੰ ਲੈ ਕੇ। ਤੇ ਅੱਜ ਦਾ ਮੈਂ ਸੋਚਿਆ ਨਹੀਂ ਜੀ, ਕੱਟ ਨਹੀਂ ਹੋਣਾ ਚਾਹੀਦਾ, ਕੰਮ ਹੋਣਾ ਚਾਹੀਦਾ ਸਟਾਰਟਸ ਵੀਡੀਓ ਨੂੰ ਲੈ ਕੇ। ਤੇ ਇਸ ਲਈ ਮੈਂ ਤੁਹਾਡੇ ਅੱਗੇ ਪੇਸ਼ ਹੋਈ ਤੁਹਾਡੀ ਵੀਡੀਓਜ਼ ਨੂੰ ਪਾਉਣ ਲਈ, ਤੁਹਾਡੇ ਚੈਨਲਸ ਨੂੰ ਅੱਗੇ ਉਸ ਤੋਂ ਵੱਧ ਵਧਾਉਣ ਲਈ। ਬਾਕੀ ਇਸ ਤਰ੍ਹਾਂ ਹੀ ਆਪਣਾ ਸਪੋਰਟਸ ਪਿਆਰ ਦਿੰਦੇ ਰਿਹਾ ਕਰੋ, ਬੜਾ ਵਧੀਆ ਲੱਗਦਾ ਹੈ ਜਦੋਂ ਤੁਸੀਂ ਆਪਣਾ ਰਿਸਪੌਂਸ ਵਧੀਆ ਦਿੰਦੇ ਹੋ। ਤੇ ਬਾਕੀ ਮੇਰੇ ਬੋਲ ਚਾਲ, ਮੇਰੇ ਸ਼ਬਦਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਗਲਤੀ ਹੋ ਜਾਂਦੀ ਹੈ ਤੇ ਆਪਣੇ ਚੈਨਲ ਨੂੰ ਸਮਝ ਕੇ ਸੌਰੀ ਗਿਲਟ ਤੁਹਾਡੇ ਕੋਲ ਅੱਗੇ ਵੀ ਮੰਗਦੀ ਹਾਂ ਤੇ ਹੁਣ ਵੀ ਮੰਗਦੀ ਹਾਂ।
ਬਾਕੀ ਤੁਸੀਂ ਦੱਸੋ ਮੈਨੂੰ ਸਾਰਿਆਂ ਨੇ ਕਿੰਨੇ ਕਿੰਨੇ ਮੈਚ ਦੇਖਿਆ ਤੇ ਕਿਸ ਤਰ੍ਹਾਂ ਟਾਈਮਿੰਗ ਸਟਾਰਟ ਕੀਤਾ, ਜਿਹੜਾ ਢਾਈ ਵਜੇ ਤੋਂ ਸਟਾਰਟ ਹੋਇਆ ਸੀ ਉਸ ਤਰ੍ਹਾਂ ਨਾਲ ਕੀਤਾ ਕਿ ਅੱਗੇ ਪਿੱਛੇ ਟਾਈਮ ਪੀਰੀਅਡ ਹੋ ਗਿਆ, ਤੇ ਉਸ ਬਾਰੇ ਵੀ ਮੈਨੂੰ ਮੈਸੇਜ ਐਂਡ ਕਮੈਂਟਸ ਜ਼ਰੂਰ ਦੇਣਾ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ, ਜ਼ਿਆਦਾ ਵੀਡੀਓਜ਼ ਨੂੰ ਅੱਗੇ ਨਹੀਂ ਵਧਾਵਾਂਗੀ। ਤੁਸੀਂ ਆਪਣੇ ਚੈਨਲ ਦੇ ਨਾਲ ਇਸ ਤਰ੍ਹਾਂ ਹੀ ਜੁੜਦੇ ਰਹਿਣਾ, ਆਪਣਾ ਅੱਛਾ ਰਿਸਪੌਂਸ, ਅੱਛਾ ਪਿਆਰ, ਆਪਣੀ ਅੱਛੀ ਸਪੋਰਟ ਦਿੰਦੇ ਰਹਿਣਾ ਤੇ ਮੈਂ ਇਸ ਤਰ੍ਹਾਂ ਹੀ ਤੁਹਾਡੇ ਨਾਲ ਜੁੜਦੀ ਰਵਾਂਗੀ। ਬਾਕੀ ਹਰ ਵਕਤ ਜਰਾ ਅਸੀਂ ਮੈਚ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਮੈਚ ਦੀ ਗੱਲ ਤੁਸੀਂ ਆਲਰੇਡੀ ਸਭ ਦੇਖ ਰਹੇ ਹੋ ਟੀਵੀ ਵਿੱਚ ਕੀ ਚੱਲ ਰਿਹਾ, ਕਿਸ ਤਰ੍ਹਾਂ ਦਾ ਚੱਲ ਰਿਹਾ। ਕਿਉਂਕਿ ਸਟਾਰਟਸ ਮੈਂ ਕੀਤਾ ਸੀ ਤੇ ਮੈਨੂੰ ਲੱਗਦਾ ਸੀ ਕਿ ਐਂਡ ਵੀ ਜਿਹੜਾ ਵਾ ਉਹ ਮੈਂ ਹੀ ਮਤਲਬ ਆਪਣੀ ਗੱਲ ਤੋਂ ਸਟਾਰਟਸ ਕਰਕੇ ਐਂਡ ਕਰਾਂਗੀ। ਤੇ ਬਾਕੀ ਜਦੋਂ ਲਾਸਟ ਟਾਈਮ ਟਰੋਫੀ ਜਿੱਤ ਕੇ ਆਣਗੇ India ਵਾਲੇ ਸਾਡੇ, ਉਸ ਤੋਂ ਬਾਅਦ ਅਸੀਂ ਸਾਰੀ ਇਸ ਬਾਰੇ ਬਾਤਚੀਤ ਕਰਾਂਗੇ, ਗੱਲਬਾਤ ਕਰਾਂਗੇ। ਤੇ ਅੱਗੇ ਮੈਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਲੈ ਕੇ, ਅੱਛੇ ਅੱਛੇ ਰਿਸਪੌਂਸ ਲੈ ਕੇ, ਅੱਛੀ ਅੱਛੀ ਚੀਜ਼ਾਂ ਲੈ ਕੇ ਤੁਹਾਡੇ ਅੱਗੇ ਇਸ ਤਰ੍ਹਾਂ ਹੀ ਹਾਜ਼ਰ ਹੁੰਦੀ ਰਵਾਂਗੀ। ਬਾਕੀ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਵੀ ਦਵਾਂ ਕਿ ਮੈਂ ਥੋੜਾ ਜਿਹਾ ਘਰ ਵਿੱਚੋਂ ਨਿਕਲਣ ਦਾ ਹਿਸਾਬ ਤਾਂ ਮੇਰਾ ਨਹੀਂ ਬਣਦਾ ਹੈਗਾ, ਤੇ ਕਾਫੀ ਟਾਈਮ ਤੋਂ ਮੈਂ ਕੋਈ ਤੁਹਾਨੂੰ ਬਾਹਰ ਦੀ ਵਲੌਗਿੰਗ ਜਾਂ ਮਤਲਬ ਕਿਸੇ ਕਿਚਨ ਨੂੰ ਲੈ ਕੇ ਵਲੌਗਿੰਗ ਨਹੀਂ ਬਣਾ ਪਾ ਰਹੀ। ਤੇ ਕੋਈ ਗੱਲ ਨਹੀਂ, ਬਹੁਤ ਜਲਦੀ ਕੋਸ਼ਿਸ਼ ਕਰਾਂਗੀ ਕਿ ਆਪਣੇ ਘਰ ਤੋਂ ਬਾਹਰ ਵੀ ਜਾਵਾਂ ਔਰ ਅੱਛੀ ਅੱਛੀ ਤੁਹਾਨੂੰ ਵਲੌਗਿੰਗ ਬਣਾ ਕੇ ਦਿਖਾਵਾਂ ਔਰ ਅੱਛੀ ਅੱਛੀ ਕਿਚਨ ਨੂੰ ਲੈ ਕੇ ਚੀਜ਼ਾਂ ਵੀ ਜਿਹੜੀਆਂ ਵੀ ਉਹ ਰੈਸਪੀ ਨੂੰ ਲੈ ਕੇ ਮੈਂ ਹਾਜ਼ਰ ਹੋਵਾਂ, ਜਿਸ ਤਰ੍ਹਾਂ ਅੱਗੇ ਤੁਹਾਨੂੰ ਕਿਚਨ ਦੀ ਰੈਸਪੀ ਦਿਖਾਉਂਦੀ ਹੁੰਦੀ ਸੀ। ਸੋ ਬਿਨਾਂ ਦੇਰੀ ਕੀਤੇ ਆਪਣੇ ਚੈਨਲ ਨੂੰ ਇੱਥੇ ਵਿਦਾਨ ਕਰਦੀ ਹਾਂ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ, ਆਪਣੇ ਚੈਨਲ ਨਾਲ ਜੁੜਦੇ ਰਹਿਣਾ, ਪਿਆਰ ਦਿੰਦੇ ਰਹਿਣਾ, ਸਪੋਰਟਸ ਕਰਦੇ ਰਹਿਣਾ। ਧੰਨਵਾਦ, ਸ਼ੁਕਰਾਨਾ ਤੁਹਾਡਾ।